ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਸਾਰਿਆਂ ਦੇ ਕਿ ਕਿਤੋਂ ਵੀ ਖਰੀਦਦਾਰੀ ਕਰਦੇ ਤਸੱਲੀ ਕਰਿਆ ਕਰੋ, ਕੋਈ ਲਾਂਭੇ ਵਾਲੀ ਗੱਲ ਨਾ ਪਿੱਛੇ ਰਹਿ ਜਾਵੇ। ਗੱਭਣ ਪਸ਼ੂ ਤਿੱਪ ਕੇ ਵਰਾ ਕੇ ਖੜੋ, ਜੇ ਕੋਈ ਦੂਰ ਬੈਠਾ ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰੋ। ਪਹੁੰਚਿਆ ਪਿੰਡ ਅਮੀਸ਼ਾ, ਨੇੜੇ ਖਾਲੜਾ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ, ਬਾਈ ਲਖਵਿੰਦਰ ਸਿੰਘ ਲੱਖੇ ਕੋਲ। ਤਾਜੀ ਸੱਜਰ ਸੂਈ ਹੈ ਸੱਜਣੋਂ, ਇੱਕ ਬੂਰੀ ਨੀਲੀ ਰਾਵੀ ਦੇ ਵਿੱਚ, ਇੱਕ ਅਸਰ ਝੋਟੀ ਆ ਦੱਸ ਰਹੇ ਨੇ। ਤਿੰਨਾਂ ਦੀ ਡਿਟੇਲ ਕਰਦੇ ਆ ਸਾਂਝੀ, ਜੁੜੇ ਰਹੋ। ਬਾਈ ਲਖਵਿੰਦਰ ਸਿੰਘ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ, ਬੜੀ ਕਿਰਪਾ ਗੁਰੂ ਰਾਮਦਾਸ ਦੀ ਜੀ।
ਚਾ ਸ਼ੁਕਰ ਹੈ ਮਹਾਰਾਜ ਦਾ।
ਹਾਂਜੀ ਹਾਂਜੀ ਸੰਧੂ ਸਾਹਿਬ ਲੇਟ ਹੋ ਗਿਆ, ਮੱਝਾਂ ਦੋ ਵੇਖ ਲਈਆਂ ਵਿੱਚ।
ਆ ਚਲੋ ਕੋਈ ਗੱਲ ਨਹੀਂ ਜੀ, ਇਸ ਤਰ੍ਹਾਂ ਹੀ ਆ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਹੈਂ, ਤੇ ਹੁਣ ਵੇਖ ਗਈਆਂ, ਕੋਈ ਗੱਲ ਨਹੀਂ, ਮਹਾਰਾਜ ਇਸੇ ਤਰ੍ਹਾਂ ਕਾਰੋਬਾਰ ਚਲਾਵੇ।
ਹਾਂਜੀ ਹਾਂਜੀ, ਦੋ ਵੇਖ ਲਈਆਂ ਵਿੱਚੋਂ ਜੀ। ਹਾਂਜੀ ਹਾਂਜੀ ਹਾਂਜੀ
ਹੈਂ, ਕਈ ਵਾਰ ਜਦੋਂ ਅਸੀਂ ਪਹਿਲੋਂ ਆਏ ਨੇ ਤੇ ਉਦੋਂ ਪੰਜ ਪੰਜ ਛੇ ਛੇ ਹੁੰਦੇ ਆ।
ਹੁੰਦੇ ਆ। ਨਹੀਂ, ਮੱਝਾਂ ਤਾਂ ਅੱਜ ਵੀ ਚਾਰ ਪੰਜ ਜੀ ਤੇ ਸਵੇਰੇ ਦੋ ਵਿੱਚ ਵੇਚ ਗਏ।
ਹੂੰ ਚਲੋ ਕੋਈ ਨਹੀਂ, ਅਸੀਂ ਲੇਟ ਹੋ ਗਏ ਜੀ, ਮਾਫੀ ਚਾਹੁੰਦੇ ਹਾਂ।
ਹਾਂਜੀ ਹਾਂਜੀ ਕੋਈ ਨਹੀਂ ਕੋਈ ਨਹੀਂ।
ਤੇ ਦੱਸੀਏ ਐਡਰੈਸ ਇੱਕ ਵਾਰ ਨੋਟ ਕਰੀਏ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ, ਛਿਆਸੀ ਨੌ ਅਠਾਨਵੇਂ ਸਤਵੰਜਾ ਤਿੰਨ ਪਝੱਤਰ।
ਹੂੰ ਮੋਬਾਈਲ ਨੰਬਰ ਜੀ। ਠੀਕ ਹੈ। ਆ ਸੂਈ ਤੋਂ ਕਰੀਏ ਸ਼ੁਰੂਆਤ ਨਾ।
ਹਾਂਜੀ ਸੂਈ ਤੇ। ਹਾਂਜੀ
ਝੋਟੀ ਤੀਜਾ ਸੂਆ ਵੀ ਕੋਈ ਗਿਣ ਸਕਦਾ ਹੈ, ਇਹਨੂੰ ਦੂਜਾ ਵੀ ਗਿਣ ਸਕਦਾ ਹਨਾ।
ਹਾਂਜੀ ਦੂਜਾ ਵੀ ਗਿਣ ਸਕਦਾ, ਤੀਜਾ ਵੀ ਗਿਣ ਸਕਦਾ ਜੀ। ਹਾਂਜੀ
ਲਿਆਂਦੀ ਆ, ਚਿਹਰੇ ਤੋਂ ਤਾਂ ਦੂਜਾ ਲੱਗੂਗੀ।
ਹਾਂਜੀ ਉਹਨਾਂ ਦੂਜਾ ਹੀ ਦੱਸਿਆ ਜੀ, ਪਰ ਆਪਦੀ ਕੋਈ ਭੈਣ ਭਰਾ ਸਮਝ ਲਾਵੇ, ਤੀਜਾ ਵੀ ਲਾ ਲੇ ਜੀ।
ਹਾਂ, ਕੋਈ ਤੀਜਾ ਵੀ ਲਾ ਲੇ, ਇਹ ਕਿਹੜਾ ਬੁੱਢੀ ਹੋ ਚੱਲੀ ਆ।
ਹਾਂਜੀ ਦੁੱਧ ਆਪਾਂ ਦਸ ਕਿਲੋ ਆ, ਮਗਰ ਕੱਟੀ ਆ ਜੀ।
ਮਗਰ ਕੱਟੀ ਤੇ ਕੱਟਾ ਜੀ, ਮਗਰ ਵੀ ਕੱਟੀ ਆ ਗਈ ਹਨਾ।
ਹਾਂਜੀ ਦੁੱਧ ਦਸ ਕਿਲੋ ਜੀ।
ਦਸ ਕਿਲੋ ਦੁੱਧ ਕੰਡੇ ਵਾਲਾ।
ਹਾਂਜੀ ਹਾਂਜੀ
ਠੀਕ ਆ। ਲਓ ਸੱਜਣੋ, ਤੇ ਲੈ ਜੀ ਝੋਟੀ ਸੋਹਣੀ ਆ, ਮੂੰਹ ਮੱਥੇ ਲੱਗਦੀ ਆ, ਮੱਝ ਵੀ ਗਿਣ ਸਕਦੇ, ਰਾਜੀ ਬਾਜੀ ਪੂਰੀ ਆ, ਮਦਰੀਆਂ ਗੋਡੀਆਂ ਦੇ ਵਿੱਚ ਜਿਹਨੂੰ ਬਾਰਡਰ ਲਾਈਨ ਦੀ ਕਹਿ ਸਕਦੇ ਨਾ। ਵਾਹ, ਤੇ ਜਿਹੜਾ ਕੱਟ ਵਾਲਾ ਲੇਵਾ ਲੱਗਾ ਹੈ ਕਰਮਾਂ ਵਾਲੀ ਨੂੰ। ਠੀਕ ਆ ਜੀ। ਤੇ ਆਈ ਅੱਜ ਹੀ ਆ, ਚੋਚ ਆ ਕੇ ਲਿਆਂਦੀ ਆ।
ਹਾਂਜੀ ਹਾਂਜੀ ਅੱਜ ਹੀ ਆਈ ਹੈ ਜੀ।
ਇਹ ਤੁਹਾਨੂੰ ਬੇਨਤੀ ਆ ਕਿ ਕੋਈ ਜ਼ਰੂਰ ਚੋ ਕੇ ਲਿਆਂਦੀ ਆ, ਇਹ ਕੋਈ ਕਿਸੇ ਨੇ ਵੀਡੀਓ ਮੰਗਾਉਣੀ ਹੋਵੇ ਵੱਖਰੀ ਮੰਗਾ ਕੇ ਵੀ ਵੇਖ ਸਕਦਾ ਕਿੰਨੀ।
ਹਾਂਜੀ ਹਾਂਜੀ ਬਣੀ ਦੀ ਵੀਡੀਓ ਵੇਖ ਸਕਦਾ ਜੀ।
ਹਾਂ, ਕਿਉਂਕਿ ਜੋ ਚੋਇਆ ਹੁੰਦਾ ਨਾ ਡੰਗਰ, ਉਦੋਂ ਬੜਾ ਫਰਕ ਪੈਂਦਾ ਤੇ ਜਿਹੜਾ ਚੋਣ ਵਾਲੇ ਦਾ ਬੜਾ ਫਰਕ ਹੁੰਦਾ।
ਇਹ ਢਾਈ ਵਜੇ ਆਈ ਜੀ ਆਪਣੇ ਕੋਲ।
ਅੱਛਾ ਜੀ, ਤੇ ਰੇਟ ਬਾਈ ਜੀ?
ਹਾਂਜੀ ਰੇਟ ਤੇ ਸੰਧੂ ਸਾਹਿਬ ਜੇ ਪਹਿਲਾਂ ਵਾਲਾ ਹੁੰਦਾ ਤੇ ਇੱਕ ਦਾ ਅੱਧੀ ਵਿਕਦੀ ਸੀ ਝੋਟੀ, ਵਿਕਦੀ ਜੀ।
ਹਾਂ ਵੇਖਦੀ ਸੀ, ਚਲ ਆਪਾਂ ਨਹੀਂ ਦੇਣੀ ਨੱਬੇ ਹਜ਼ਾਰ ਦੀ ਹਨਾ।
ਨੱਬੇ ਹਜ਼ਾਰ ਦੀ ਝੋਟੀ ਦੇ ਦਈਏ। ਹਾਂਜੀ
ਚੱਲ ਹੋਰ ਘਰ ਆਇਆ ਦਾ ਕੋਈ ਹਜ਼ਾਰ ਪੰਜ ਸੌ ਛੱਡ ਦਿਓ, ਹਜ਼ਾਰ ਕਰ, ਠੀਕ ਆ, ਦੋ ਹਜ਼ਾਰ ਹੀ ਕਰ ਕਰ ਦਿਓ ਹਨਾ।
ਛੱਡ ਦਾਂਗੇ, ਕੋਈ ਨਹੀਂ, ਦੋ ਹਜ਼ਾਰ ਰੁਪਏ ਛੱਡ ਦਾਂਗੇ। ਹਾਂਜੀ ਛੱਡ ਦਾਂਗੇ, ਅਠਾਸੀ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਆ, ਅਠਾਸੀ ਦੀ। ਆ ਬੂਰੀ ਨੀਲੀ ਰਾਵੀ ਆ ਗਈ।
ਹਾਂਜੀ
ਬੂਰੀ ਦਾ ਫਿਰ ਬੱਚਾ ਸਪੈਰ ਹੋ ਗਿਆ।
ਹਾਂਜੀ ਇਹ ਪਹਿਲਾਂ ਵੀਡੀਓ 'ਚ ਪਾਈ, ਕੋਈ ਭੈਣ ਭਰਾ ਵੇਖ ਸਕਦਾ।
ਹਾਂ,
ਇਹਦਾ ਬੱਚਾ ਸੀ, ਪੈਰ ਹੋ ਗਿਆ ਜੀ।
ਤੇ ਦੁੱਧ ਕਿੰਨਾ ਹੈ?
ਹੁਣ ਦੁੱਧ ਘਟੀ ਜੀ, ਛੇ ਕਿਲੋ ਦੁੱਧ ਰਹਿ ਗਿਆ, ਪਹਿਲਾਂ ਜ਼ਿਆਦਾ ਸੀ।
ਛੇ ਕਿਲੋ ਰਹਿ ਗਿਆ ਦੋਵੇਂ ਟਾਈਮ ਹੀ।
ਮਿਲਦੀ ਥਾਪੀ ਤੇ ਹੀ ਆ ਦੋਵੇਂ ਟਾਈਮ।
ਤੋਰਿਓ, ਛੇ ਕਿਲੋ ਸੱਜਣੋਂ ਦੁੱਧ ਜੇ, ਤੇ ਮਿਲਦੀ ਬਿਲਕੁਲ ਪਹਾੜੇ ਦੇ, ਜਿਹਨੂੰ ਚਾਰ ਤੇ ਜਾਂ ਥਾਪੀ ਤੇ ਕਹਿ ਸਕਦੇ ਹਾਂ।
ਹਾਂਜੀ ਹਾਂਜੀ
ਲਓ ਜੀ, ਲੈ ਜੀ, ਲਓ ਜੀ, ਤੇ ਰੇਟ ਬਾਈ ਜੀ ਫਿਰ ਜਾਇਜ਼ ਹੀ ਆ
ਰੇਟ ਬਾਈ ਜੀ ਆਪਾਂ ਪਹਿਲਾਂ ਤਾਂ ਪਚਵੰਜਾ ਹਜ਼ਾਰ ਦਾ ਪਾਇਆ ਸੀ ਜੀ, ਹੁਣ ਪੰਤਾਲੀ ਦੀ ਦੇ ਦਈਏ ਬੱਚਾ ਫੇਰ
ਪਾਇਆ ਸੀ, ਦੋ ਛੱਡ ਦਈਏ
ਛੱਡ ਦੋ, ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਤਰਤਾਲੀ ਤੇ ਬਤਾਲੀ ਕਰ ਦਈਏ,
ਚਲੋ ਬਤਾਲੀ ਦੀ ਦੇ ਦੇ, ਚਲੋ ਬਤਾਲੀ ਦੀ ਦੇ ਦੇ।
ਬਿਆਲੀ ਦੀ ਦੇ ਦਾਂਗੇ। ਚਲੋ ਨਾ ਤੁਹਾਡੇ ਮੂੰਹ 'ਚ ਵੀ ਕੋਈ ਨਹੀਂ ਹੈਗੀ।
ਹਾਂਜੀ, ਕੋਈ ਨਹੀਂ, ਕਰਨੇ ਤੇ ਹੈ ਜੀ।
ਆ ਆ ਆ ਗਈ ਅਸਰ ਹਨਾ।
ਹਾਂਜੀ ਅੱਛਾ ਜੀ, ਇਹ ਝੋਟੀ ਨਵੀਂ ਹੋਈ ਹੈ ਜੀ, ਚਾਲੀ ਦਿਨ ਹੋ ਗਏ ਇਹਨੂੰ ਚੈੱਕ ਕਰਾਉਣ ਵਾਲੀ, ਆਪਾਂ ਉਤਰਾ ਕਰਕੇ ਦੇਣੇ ਭੈਣ ਭਰਾ ਨੂੰ।
ਵਾਹ, ਅੱਛਾ ਉਹ ਤਰ੍ਹਾਂ ਹੀ ਕਰਕੇ ਦੇਣੀ।
ਹਾਂਜੀ ਹਾਂਜੀ
ਲਓ ਸੱਜਣੋ, ਨਵੀਂ ਹੋਈ ਬਣੀ ਵੀ ਹੈਗੀ ਆ ਤੇ ਥਣ ਚਾਰੇ ਹੀ ਆ ਹਨਾ।
ਹਾਂਜੀ ਹਾਂਜੀ, ਥਾਂ ਚਾਰੇ।
ਵੱਡੀ ਆ, ਮੂੰਹ ਤੋਂ ਸ਼ਾਇਦ ਦੋ ਦੰਦ ਹੋ ਗਈ ਹੋਵੇ ਹਨਾ,
ਹਾਂਜੀ, ਆ ਵੇਖ ਲਓ ਜੀ, ਇਹ ਆ ਵੇਖੋ ਜੀ, ਦੋਂਦੀ ਜੇ ਜੀ।
ਦੋਂਦੀ ਹੋ ਗਈ ਹੋਣੀ ਹਨਾ।
ਹਾਂਜੀ
ਕੱਦ ਕੁੱਦ ਪੂਰਾ ਵੱਡਾ, ਵੱਡੇ ਢਾਂਚੇ ਦੇ ਵਿੱਚ ਆ ਤੇ ਜਵਾਨ ਵੀ ਚੰਗੀ ਆ ਨਾ।
ਹਾਂਜੀ, ਬੋਲਣੀ ਹੈ।
ਤੋਰ ਦਿਓ ਐ ਨੂੰ, ਤੋਰ ਦਿਓ ਅੰਦਰ ਨੂੰ ਹੀ, ਬਾਹਰ ਭੱਜੂਗੀ।
ਹਾਂਜੀ, ਇਸ ਕਰਕੇ ਤੇ ਬਾਹਰ ਫਿਰ।
ਹੂੰ, ਸਿੰਗ ਸੁੰਗ ਚੰਗਾ ਲੱਗਾ। ਲਓ ਜੀ, ਇਹ ਜਿਹਨੇ ਗਾਂ ਸਾਂਭਣੀ ਆ ਹੈ ਨਵਾਬ ਦੀ, ਵਾਹ, ਨਵਾਬ ਦੀ ਕੱਟੀ
ਇਹ ਨਵਾਬ ਮਾਲੀ ਦੀ ਹੈ ਕੱਟੀ, ਨਵਾਬ ਦੀ। ਹਾਂਜੀ, ਆ ਲਓ, ਠੰਡੀ ਧੀਰੀ ਬੜੀ ਹੈ।
ਠੀਕ ਆ, ਪੂਰੀ ਬਣੀ ਪਈ ਝੋਟੀ ਹੈ।
ਹਾਂਜੀ,
ਤੇ ਦੇ ਕਿੰਨੇ ਦੀ ਦਈਏ?
ਅਠੱਤੀ ਹਜ਼ਾਰ ਦੀ ਦੇ ਦਈਏ।
ਹੋਰ ਤਿੰਨ ਛੱਡ ਦਈਏ, ਪੈਂਤੀ ਦੀ ਦੇ ਦਈਏ।
ਚਲੋ ਚਲੋ ਸਾਨੂੰ ਤਾਂ ਪੈਂਤੀ ਦੀ ਦੇ ਦਿਓ।
ਠੀਕ ਆ, ਪੈਂਤੀ ਹਜ਼ਾਰ ਦੀ ਸੱਜਣੋ ਇਹ ਨਵਾਬ ਦੀ ਜਿਹੜੀ ਝੋਟੀ ਮਿਲ ਜੂਗੀ।
ਹਾਂਜੀ ਹਾਂਜੀ, ਇਹ ਚ ਦੋ ਸੌ ਛੋਟ ਹੋਣੀ ਹੈ।
ਦੋ ਸੌ ਆਹ ਜਿਹੜੀ ਆ ਲਾਸਟ ਬਿਆਲੀ ਹਜ਼ਾਰ ਦੀ, ਠੀਕ ਆ, ਉਹ ਅਠਾਸੀ ਦੀ। ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।